NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ, ਕੰਮਕਾਰ ਹੁੰਦੇ ਰਹਿਣਗੇ। ਨਹੀਂ ਉਹ ਨਾਲ ਜਾਣੇ ਤੇਰੇ ਪੈਸੇ ਧੇਲੇ, ਕੰਮਕਾਰ ਹੁੰਦੇ ਰਹਿਣਗੇ। ਆ ਜਾਓ ਚੱਲੀਏ ਜੋਗੀ।
ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਵਾਂਸ਼ਹਿਰ ਪੁਲਿਸ ਵੱਲੋਂ ਮਾੜੇ ਅਨਸਰਾਂ, ਕ੍ਰਿਮੀਨਲਸ ਤੇ ਗੈਂਗਸਟਰ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੀ ਲੜੀ ਵਿੱਚ ਸਾਡੀ team S P investigation, D S P investigation, D S P Banga, incharge C I A ਤੇ ਐਸਐਚਓ ਸਦਰ ਬੰਗਾ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਪਿੰਡ ਕੋਟਪੱਤੀ ਦੇ ਵਿੱਚ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਚਾਰ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਪੱਚੀ ਅਪ੍ਰੈਲ ਨੂੰ ਪਿੰਡ ਕੋਟਪੱਤੀ ਦੇ ਵਿੱਚ ਇੱਕ ਫਾਇਰਿੰਗ ਦੋ ਵਿਅਕਤੀਆਂ ਵੱਲੋਂ ਕੀਤੀ ਗਈ ਸੀ। ਉਹਦੇ ਵਿੱਚ ਸੰਤੋਖ ਸਿੰਘ ਜਿਹੜੇ ਆਪਣੇ ਵਿਹੜੇ ਦੇ ਵਿੱਚ ਬੈਠੇ ਸੀ, ਮੋਟਰਸਾਈਕਲ ਤੇ ਦੋ ਅਣਪਛਾਤੀ ਵਿਅਕਤੀ ਆਏ ਤੇ ਉਹਨਾਂ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਟੈਕਨੀਕਲ ਇਨਪੁਟਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਦੋ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਸਿੰਘ ਵਾਸੀ ਗੋਲੀਆਂ ਥਾਣਾ ਗੜ੍ਹਸ਼ੰਕਰ, ਦੂਸਰਾ ਯੁਵਰਾਜ ਸਿੰਘ ਉਰਫ ਮਨੀ, ਇਹ ਹੈਗਾ ਵਾਸੀ ਨੈਣਵਾ ਥਾਣਾ ਗੜ੍ਹਸ਼ੰਕਰ, ਤੇ ਤੀਸਰਾ ਜਸਮੀਤ ਸਿੰਘ ਉਰਫ ਜੱਸੀ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਸੰਤੋਖ ਸਿੰਘ ਦਾ ਬੇਟਾ ਅਮਰੀਕ ਸਿੰਘ ਤੇ ਇੱਕ ਹੋਰ ਦੋਸ਼ੀ ਬਲਕਾਰ ਸਿੰਘ ਜਿਹੜਾ ਕਿ ਯੂ ਐਸ ਏ ਵਿੱਚ ਰਹਿ ਰਿਹਾ ਤੇ ਉਹ ਗ੍ਰਿਫਤਾਰ ਨਹੀਂ ਹੋਇਆ, ਉਹਨਾਂ ਦੀ ਆਪਸ ਦੇ ਵਿੱਚ ਗੜ੍ਹਸ਼ੰਕਰ ਦੇ ਵਿੱਚ ਕਿਸੇ ਵਿਆਹ ਦੇ ਵਿੱਚ ਲੜਾਈ ਹੋਈ ਸੀ। ਉਹ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਉਹ ਗੱਲ ਰੱਖੀ ਤੇ ਉਹਨੇ ਅੱਗੇ ਜਸਮੀਤ ਸਿੰਘ ਉਰਫ ਜੱਸੀ ਨੂੰ ਹਾਇਰ ਕੀਤਾ ਇਸ ਦੇ ਉੱਤੇ ਫਾਇਰਿੰਗ ਕਰਨ ਲਈ, ਤੇ ਇਹ ਟੈਕਨੀਕਲ ਇਨਪੁਟ ਦੀ ਮਦਦ ਨਾਲ ਅਸੀਂ ਸਾਰੇ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਜਿਹੜੇ ਵੈਪਨ ਤੋਂ ਫਾਇਰਿੰਗ ਹੋਈ ਸੀ ਉਹਨੂੰ ਵੀ ਅਸੀਂ ਜਲਦੀ ਰਿਕਵਰ ਕਰ ਲਾਂਗੇ।
ਅੱਛਾ, ਕਿਤਨੇ ਮਾਮਲੇ ਦਰਜ ਸਰ ਮੱਖਣ ਤੇ ਸਰ?
ਮੱਖਣ ਤੇ ਟੋਟਲ ਸੱਤ ਮਾਮਲੇ ਦਰਜ ਹੈਗੇ ਆ। ਇਹਦੇ ਵਿੱਚ ਲੜਾਈ ਝਗੜੇ ਦੇ ਮਾਮਲੇ ਹੈ, ਤਿੰਨ ਸੌ ਸੱਤ ਦੇ ਮਾਮਲੇ ਵੀ ਹੈਗੇ ਆ ਤੇ ਸਨੈਚਿੰਗ ਦੇ ਮਾਮਲੇ ਵੀ ਦਰਜ ਹੈਗੇ ਆ।
ਇਹ ਝਗੜਾ ਕਦੋਂ ਹੋਇਆ ਸਰ ਆਪਸ ਵਿੱਚ ਪੈਲੇਸ 'ਚ?
ਇਹ ਫਰਵਰੀ ਦੇ ਵਿੱਚ ਸੀ, ਕੋਈ ਮੈਰਿਜ ਸੀਗੀ ਗੜ੍ਹਸ਼ੰਕਰ ਦੇ ਵਿੱਚ, ਉੱਥੇ ਇਹਨਾਂ ਦਾ ਆਪਸ ਝਗੜਾ ਹੋਇਆ ਸੀ।
ਫਿਰ ਕੁੱਟਮਾਰ ਵੀ ਹੋਈ ਕੁਝ ਆਪਸ ਵਿੱਚ?
ਹਾਂ ਬਿਲਕੁਲ ਜੀ, ਆਪਸ 'ਚ ਇਹਨਾਂ ਦੀ ਕੁੱਟਮਾਰ ਹੋਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਰਾਜੀਨਾਮਾ ਵੀ ਕਰ ਲਿਆ ਸੀ, ਬਟ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਖੁੰਦਕ ਰੱਖੀ, ਜਿਸ ਤੋਂ ਬਾਅਦ ਉਸਨੇ ਇਹ ਕਾਰਵਾਈ ਕੀਤੀ।
ਇਹ ਬਲਕਾਰ ਫਿਰ
ਬਲਕਾਰ ਜੀ ਅਸੀਂ ਆਪਣੇ ਪਰਚੇ ਦੇ ਵਿੱਚ ਨੋਮੀਨੇਟ ਕਰ ਲਿਆ, ਉਹ ਇਸ ਵਕਤ ਯੂ ਐਸ ਏ ਹੈਗਾ, ਉਹਦੀ ਐਲ ਓ ਸੀ ਵੀ ਜਾਰੀ ਕਰਵਾਤੀ ਹੈ, ਜਦੋਂ ਵੀ ਆਏਗਾ ਉਹ ਗ੍ਰਿਫਤਾਰ ਕੀਤਾ ਜਾਏਗਾ।
ਬਾਹਰ ਚਲੇ ਗਿਆ ਹੁਣ ਤਿੰਨ ਬੰਦੇ ਗ੍ਰਿਫਤਾਰ ਹੋ ਗਏ?
ਹਾਂਜੀ, ਤਿੰਨ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਚਲੋ, ਇੱਥੇ ਕਰ ਲੈਣੇ। ਖੜ ਗਏ, ਖੜ ਗਏ। ਹੈਲੋ, ਆ ਪਿੱਛੇ। ਅਰੇ ਉਹ ਤੁਸੀਂ ਆ ਜਾਓ ਪਿੱਛੇ ਭਾਜੀ। ਚਲੋ।
ਨਹੀਂ ਦੋਸਤੋ, ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਦੁਨੀਆ ਦੇ ਖੇਤੀ ਕੰਮ ਜਿੰਦਾਬਾਦ। ਨਹੀਂ ਦੋਸਤੋ, ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਜਿੰਦਾਬਾਦ, ਜਿੰਦਾਬਾਦ।
ਦੁਨੀਆ ਭਰ ਦੇ ਇਨਕਲਾਬ ਜਿੰਦਾਬਾਦ, I F T U ਜਿੰਦਾਬਾਦ। ਚਾਰ ਲੇਬਰ ਕੋਡ ਰੱਦ ਕਰੋ, ਚਾਰ ਲੇਬਰ ਕੋਡ ਰੱਦ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, I F T U ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਹੋਰ ਠੀਕ ਹੈ? ਹਾਂਜੀ, ਠੀਕ।
ਸਾਡੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ।
ਅੱਜ Indian Federation of Trade Union ਵੱਲੋਂ ਅ, ਮਈ ਦਿਵਸ ਦੇ ਸੰਬੰਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਇਕੱਠ ਹੈ ਜਿਹੜਾ ਇਹ ਕੀਤਾ ਜਾ ਰਿਹਾ ਹੈ, ਮਈ ਦਿਵਸ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ। ਅਠਾਰਾਂ ਸੌ ਛਿਆਸੀ ਦੇ ਵਿੱਚ ਅੱਠ ਘੰਟੇ ਦੀ ਦਿਹਾੜੀ ਦੇ ਲਈ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਬਹੁਤ ਵੱਡਾ ਯੁੱਧ ਹੋਇਆ ਸੀ, ਸੰਘਰਸ਼ ਹੋਇਆ ਸੀ, ਜਿਸ ਵਿੱਚ ਮਜ਼ਦੂਰਾਂ ਨੇ ਬਹੁਤ ਵੱਡੀ ਹੜਤਾਲ ਕੀਤੀ ਅਤੇ ਕਈ ਜਿਹੜੇ ਮਜ਼ਦੂਰ ਆਗੂ ਸੀ, ਉਹਨਾਂ ਨੂੰ ਉਸ ਵੇਲੇ ਦੇ ਹਾਕਮਾਂ ਨੇ ਫੜ ਕੇ ਫਾਂਸੀਆਂ 'ਤੇ ਚਾੜ੍ਹ ਦਿੱਤਾ। ਪਰ ਇਹ ਇਹ ਵਿਦਰੋਹ ਸਾਰੀ ਦੁਨੀਆ ਦੇ ਵਿੱਚ ਫੈਲਿਆ ਅਤੇ ਅੱਠ ਘੰਟੇ ਦੀ ਦਿਹਾੜੀ ਦੀ ਬੁਨਿਆਦ ਹੈ ਜਿਹੜੀ ਉਹ ਅਠਾਰਾਂ ਸੌ ਛਿਆਸੀ 'ਚ ਬੱਝੀ। ਅਤੇ ਉਹ ਤੋਂ ਬਾਅਦ ਉੱਨੀ ਸੌ ਸਤਾਰਾਂ ਦੇ ਵਿੱਚ ਰਸ਼ੀਆ ਦੇ ਵਿੱਚ ਇਨਕਲਾਬ ਹੋਇਆ ਔਰ ਉਸ ਦੇਸ਼ ਨੇ ਸਭ ਤੋਂ ਪਹਿਲਾਂ ਉੱਨੀ ਸੌ ਸਤਾਰਾਂ ਦੇ ਵਿੱਚ ਜਿਹੜਾ ਅੱਠ ਘੰਟੇ ਦੀ ਦਿਹਾੜੀ ਨੂੰ ਕਾਨੂੰਨੀ ਮਾਨਤਾ ਦੇ ਦਿੱਤੀ ਅਤੇ ਫਿਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਉੱਨੀ ਸੌ ਉੱਨੀ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਅੱਠ ਘੰਟੇ ਦੀ ਦਿਹਾੜੀ ਹੈ ਜਿਹੜਾ ਉਹਦਾ ਚੱਲਣ ਜਿਹੜਾ ਸ਼ੁਰੂ ਹੋ ਗਿਆ। ਔਰ ਇਹ ਮਜ਼ਦੂਰ ਜਮਾਤ ਦੀ ਇੱਕ ਬਹੁਤ ਵੱਡੀ ਜਿੱਤ ਸੀਗੀ। ਔਰ ਉਸ ਵੇਲੇ ਮਜ਼ਦੂਰਾਂ ਨੇ ਹੜਤਾਲ ਹੜਤਾਲ ਦਾ ਅਧਿਕਾਰ, ਸੰਘਰਸ਼ ਕਰਨ ਦਾ ਅਧਿਕਾਰ, ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਸਾਰੇ ਦੁਨੀਆ ਦੇ ਵਿੱਚ ਅੱਠ ਘੰਟੇ ਦੀ ਦਿਹਾੜੀ ਦਾ ਜਿਹੜਾ ਚੱਲਣ ਹੈ ਉਹ ਸ਼ੁਰੂ ਹੋ ਗਿਆ। ਔਰ ਉਹ ਜਿਹੜਾ ਸਮਾਂ ਸੀ ਉਹ ਮਜ਼ਦੂਰ ਜਮਾਤ ਦੀ ਚੜ੍ਹਤ ਦਾ ਸਮਾਂ ਸੀਗਾ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਮਜ਼ਦੂਰ ਜਮਾਤ ਦੀ ਜਿਹੜੀਆਂ ਲਹਿਰਾਂ ਸੀਗੀਆਂ ਉਹ ਅੱਗੇ ਵੱਧ ਰਹੀਆਂ ਸੀ ਅਤੇ ਬਹੁਤ ਸਾਰੀਆਂ ਲਹਿਰਾਂ ਜਿਹੜੀਆਂ ਗੁਲਾਮੀ ਦੇ ਖਿਲਾਫ, ਅੰਗਰੇਜ਼ ਸਾਮਰਾਜ ਦੇ ਖਿਲਾਫ ਜਿਹੜੀਆਂ ਦੁਨੀਆ ਭਰ ਦੇ ਵਿੱਚ ਕੌਮੀ ਮੁਕਤੀ ਦੀਆਂ ਲਹਿਰਾਂ ਉੱਠ ਰਹੀਆਂ ਸੀ। ਔਰ ਉਸ ਸਮੇਂ ਦੀ ਸਰਮਾਏਦਾਰੀ ਨੇ ਉਸ ਚੀਜ਼ ਨੂੰ ਭਾਂਪਦਿਆਂ ਹੋਇਆਂ ਕਿ ਇਹ ਰਸ਼ੀਆ ਵਰਗੇ ਹੋਰ ਇਨਕਲਾਬ ਜਿਹੜੇ ਜਨਮ ਲੈ ਸਕਦੇ ਆ, ਕਿਉਂਕਿ ਉੱਨੀ ਸੌ ਉਣੰਜਾ ਦੇ ਵਿੱਚ ਚਾਈਨਾ ਦੇ ਵਿੱਚ ਵੀ ਇਨਕਲਾਬ ਆ ਚੁੱਕਾ ਸੀ, ਮਜ਼ਦੂਰ ਜਮਾਤ ਦੇ ਲਈ ਕੁਛ ਨੇਮ ਨਿਯਮ ਜਿਹੜੇ ਆ ਉਹ ਬਣਾਏ, ਜਿਹਦੇ ਵਿੱਚ ਮਜ਼ਦੂਰਾਂ ਨੂੰ ਹੜਤਾਲ ਦਾ ਅਧਿਕਾਰ, ਮਜ਼ਦੂਰਾਂ ਨੂੰ ਬਿਨਾਂ ਨੋਟਿਸ ਤੋਂ ਕੱਢਿਆ ਨਹੀਂ ਸੀ ਜਾ ਸਕਦਾ, ਮਜ਼ਦੂਰਾਂ ਦੀ ਅੱਠ ਘੰਟੇ ਦੀ ਦਿਹਾੜੀ, ਮਜ਼ਦੂਰਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ, ਇਹ ਸਾਰੇ ਹੀ ਅਧਿਕਾਰ ਜਿਹੜੇ ਦਿੱਤੇ ਗਏ। ਮਜ਼ਦੂਰਾਂ ਨੂੰ ਗ੍ਰੈਚੁਇਟੀ, ਜੋਬ ਸਿਕਿਉਰਿਟੀ, ਪੈਨਸ਼ਨ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਉਸ ਵੇਲੇ ਮਜ਼ਦੂਰਾਂ ਨੇ ਪ੍ਰਾਪਤ ਜਿਹੜੀਆਂ ਉਹ ਕੀਤੀਆਂ। ਪਰ ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਬਾਅਦ ਜਦੋਂ ਡਾਕਟਰ ਮਨਮੋਹਨ ਸਿੰਘ ਦੀਆਂ ਨੀਤੀਆਂ ਜਿਹੜੀਆਂ ਦੇਸ਼ 'ਚ ਲਾਗੂ ਹੋਈਆਂ ਜਾਂ ਰਸ਼ੀਅਨ ਜਿਹੜਾ ਦੇਸ਼ ਸੀਗਾ ਉਹ ਵੱਖ-ਵੱਖ ਹਿੱਸਿਆਂ ਦੇ ਵਿੱਚ ਟੁੱਟ ਗਿਆ, ਉਹ ਤੋਂ ਬਾਅਦ ਸਰਮਾਏਦਾਰੀ ਨੂੰ ਲੱਗਿਆ ਕਿ ਸਾਨੂੰ ਕਮਿਊਨਿਜ਼ਮ ਦਾ ਕਿਤੇ ਕੋਈ ਖਤਰਾ ਨਹੀਂ ਹੈ, ਮਜ਼ਦੂਰ ਜਮਾਤ ਦੀ ਲਹਿਰ ਜਿਹੜੀ ਆ ਥੱਲੇ ਚਲੇ ਗਈ ਆ। ਅਤੇ ਉਹ ਤੋਂ ਬਾਅਦ ਉਹਨਾਂ ਨੇ ਮਜ਼ਦੂਰ ਜਮਾਤ ਦਾ ਸ਼ਿਕੰਜਾ ਹੈ ਜਿਹੜਾ ਉਹ ਕੱਸਣਾ ਸ਼ੁਰੂ ਕਰ ਦਿੱਤਾ ਔਰ ਉਹਦੇ ਬਾਅਦ ਨਿੱਜੀਕਰਨ, ਉਦਾਰੀਕਰਨ, ਪ੍ਰਾਈਵੇਟੇਸ਼ਨ ਦੀਆਂ ਪਾਲਿਸੀਆਂ ਆਈਆਂ। ਅਤੇ ਹੁਣ ਨਵੀਂ ਸਰਕਾਰ ਨੇ, ਮੋਦੀ ਦੀ ਸਰਕਾਰ ਨੇ ਅ, ਕਰੋਨਾ ਪੀਰੀਅਡ ਦੇ ਦੌਰਾਨ ਚਾਰ ਲੇਬਰ ਕੋਡ ਲਿਆ ਕੇ ਜਿਹੜੇ ਪਹਿਲੇ ਕਿਰਤ ਕਾਨੂੰਨ ਸੀਗੇ, ਜਿਹੜੇ ਲੋਕਾਂ ਨੂੰ ਅਧਿਕਾਰ ਦਿੰਦੇ ਸੀ, ਉਹ ਸਾਰੇ ਜਿਹੜੇ ਰੱਦ ਕਰ ਦਿੱਤੇ ਆ ਤੇ ਨਵੇਂ ਕੋਡ ਜਿਹੜੇ ਲਾਗੂ ਕਰਤੇ, ਜਿਹਦੇ ਵਿੱਚ ਦਿਹਾੜੀ ਵੀ ਦਸ ਘੰਟੇ ਹੋਏਗੀ, ਜਿਹਦੇ ਵਿੱਚ ਅ, ਹੜਤਾਲ ਦਾ ਅਧਿਕਾਰ ਵੀ ਨਹੀਂ ਹੋਏਗਾ, ਜਿਹਦੇ ਵਿੱਚ ਯੂਨੀਅਨ ਬਣਾਉਣੀ ਬਹੁਤ ਜਿਹੜੀ ਆ ਮੁਸ਼ਕਲ ਹੋ ਜਾਏਗੀ, ਔਰ ਸਾਰੇ ਅਧਿਕਾਰ ਆ ਜਿਹੜੇ ਮਜ਼ਦੂਰਾਂ ਦੇ ਇੱਕ ਇੱਕ ਕਰਕੇ ਉਹ ਖੋਹੇ ਗਏ ਆ। ਇੱਕ ਪੂਰਾ ਚੱਕਰ ਜਿਹੜਾ ਉਹ ਕੱਟਿਆ ਗਿਆ ਤੇ ਮਜ਼ਦੂਰ ਜਮਾਤ ਨੂੰ ਫਿਰ ਨਵੇਂ ਸਿਰਿਓਂ ਮੁੜ ਅੰਦੋਲਨ ਦੀ ਜ਼ਰੂਰਤ ਆ, ਮੁੜ ਜਿਹੜੀ ਆ ਵੱਡੇ ਜਿਹੜੇ ਬਗਾਵਤ ਦੀ ਜ਼ਰੂਰਤ ਆ, ਆਪਣੇ ਅਧਿਕਾਰਾਂ ਦੇ ਲਈ, ਅਧਿਕਾਰਾਂ ਦੀ ਪ੍ਰਾਪਤੀ ਦੇ ਲਈ ਸੰਘਰਸ਼ ਦੀ ਜ਼ਰੂਰਤ ਹੈ।
Indian Federation of Trade Union ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਕੌਮਾਂਤਰੀ ਮਜ਼ਦੂਰ ਦਿਵਸ ਮਨਾ ਰਹੇ ਹਾਂ ਔਰ ਇਹ ਜਿਹੜਾ ਦਿਹਾੜਾ ਆ, ਇਹ ਦੁਨੀਆ ਭਰ ਦੇ ਮਜ਼ਦੂਰਾਂ ਦਾ ਬਹੁਤ ਹੀ ਮਹੱਤਤਾ ਵਾਲਾ ਇਤਿਹਾਸਕ ਦਿਹਾੜਾ ਔਰ ਇਹਨੂੰ ਮਈ ਦਿਵਸ ਦੇ ਨਾਂ ਨਾਲ ਜਾਣਿਆ ਜਾਂਦਾ। ਅਠਾਰਾਂ ਸੌ ਛਿਆਸੀ ਤੋਂ ਪਹਿਲਾਂ ਅਮਰੀਕਾ ਵਿੱਚ ਮਜ਼ਦੂਰਾਂ ਕੋਲੋਂ ਸੋਲਾਂ ਸੋਲਾਂ, ਅਠਾਰਾਂ ਅਠਾਰਾਂ ਘੰਟੇ ਕੰਮ ਲਿਆ ਜਾਂਦਾ ਸੀ ਤੇ ਮਿਹਨਤਾਨਾ ਘੱਟ ਦਿੱਤਾ ਜਾਂਦਾ ਸੀ। ਸਰੀਰਕ ਵਿਗਿਆਨ ਕਹਿੰਦਾ ਕਿ ਮਨੁੱਖ ਨੂੰ ਅੱਠ ਘੰਟੇ ਆਰਾਮ ਲਈ ਚਾਹੀਦੇ ਆ, ਸੌਣ ਲਈ ਚਾਹੀਦੇ ਆ, ਅੱਠ ਘੰਟੇ ਸਮਾਜਿਕ ਜ਼ਿੰਮੇਵਾਰੀਆਂ, ਪਰਿਵਾਰਕ ਜ਼ਿੰਮੇਵਾਰੀਆਂ ਲਈ ਤੇ ਅੱਠ ਘੰਟੇ ਕੰਮ ਲਈ ਚਾਹੀਦੇ ਆ। ਜੇ ਉਹ ਅੱਠ ਘੰਟੇ ਤੋਂ ਵੱਧ ਕੰਮ ਲਈ ਸਰੀਰ ਦੀ ਵਰਤੋਂ ਕਰੂਗਾ ਤੇ ਉਹਦਾ ਸਰੀਰ ਦੇ ਵਿੱਚ, ਉਹਦੀ ਸਿਹਤ ਵਿੱਚ ਵਿਗਾੜ ਆ ਸਕਦਾ। ਉਸ ਸਮੇਂ ਪਹਿਲੀ ਮਈ ਅਠਾਰਾਂ ਸੌ ਛਿਆਸੀ ਦੇ ਵਿੱਚ ਜਦੋਂ ਮਜ਼ਦੂਰਾਂ ਨੇ ਹੜਤਾਲ ਕਰਕੇ ਸ਼ਿਕਾਗੋ ਸ਼ਹਿਰ ਦੇ ਵਿੱਚ ਮੁਜ਼ਾਹਰਾ ਕੀਤਾ ਤੇ ਪੂੰਜੀਪਤਿਆਂ ਦੀ ਰਖੈਲ ਉੱਥੋਂ ਦੀ ਪੁਲਿਸ ਨੇ ਗੋਲੀਆਂ ਚਲਾ ਕੇ ਕਈ ਮਜ਼ਦੂਰਾਂ ਨੂੰ ਸ਼ਹੀਦ ਕਰ ਦਿੱਤਾ। ਹਾਕਮ ਇੱਥੇ ਨਹੀਂ ਰੁਕੇ। ਹਾਕਮਾਂ ਨੇ ਮਜ਼ਦੂਰ ਆਗੂਆਂ ਨੂੰ, ਜਿਹੜੇ ਮਜ਼ਦੂਰਾਂ ਦੇ ਮੰਨੇ ਹੋਏ ਨੇਤਾ ਸੀ, ਉਹਨਾਂ ਨੂੰ ਫਾਂਸੀਆਂ ਤੇ ਲਟਕਾਇਆ। ਮਜ਼ਦੂਰ ਆਗੂ ਸਪਾਈਸ ਨੇ ਕਿਹਾ ਫਾਂਸੀ ਦਾ ਰੱਸਾ ਚੁੰਮਣ ਵੇਲੇ ਕਿ ਐ ਹਾਕਮੋ, ਇੱਕ ਦਿਨ ਸਾਡੀ ਇਹ ਚੁੱਪ ਸਾਡੇ ਨਾਲੋਂ ਵੀ ਵੱਧ ਬੋਲੇਗੀ। ਉਹਦੀ ਗੱਲ ਸਹੀ ਸਾਬਤ ਹੋਈ ਆ। ਅੱਜ ਦੁਨੀਆ ਭਰ ਦਾ ਮਜ਼ਦੂਰ ਜਿਹੜਾ ਆਪਣੇ ਹੱਕਾਂ ਲਈ ਸੰਘਰਸ਼ ਕਰ ਰਿਹਾ। ਮੈਂ ਫੈਜ਼ ਅਹਿਮਦ ਫੈਜ਼ ਦੀ ਦੀਆਂ ਕਾਵਿ ਸਤਰਾਂ ਦੇ ਨਾਲ ਆਪਣੀ ਗੱਲ ਸਮਾਪਤ ਕਰਾਂਗਾ। बढ़ते भी चलो, कटते भी चलो, बढ़ते भी चलो, कटते भी चलो, बाजू भी बहुत हैं, सर भी बहुत, बढ़ते ही चलो कि अब डेरे मंजिल पे ही डाले जाएंगे। ऐ खाक नशीनों उठ बैठो, वो वक्त करीब है आ पहुंचा, जब तख्त गिराए जाएंगे, जब ताज उछाले जाएंगे, जब ताज उछाले जाएंगे।
ਪਰਦੇਸੀ ਸਾਹਿਬ, ਸਾਡੇ ਫੋਟੋ ਨੂੰ ਲੈ ਲਿਓ ਕੋਈ। ਡੀਡੀਐਮ ਵੱਲੋਂ ਜਸਵਿੰਦਰ ਔਜਲਾ ਜੀ ਆਇਆ।
ਉਹ ਤਿੰਨ ਚਾਰ ਕੁਰਸੀਆਂ ਭੇਜੋ।
ਤਿੰਨ ਕੁਰਸੀਆਂ ਲੈ ਆਓ। ਤੇ ਹੁਣ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਉਹ ਨਾਟਕ ਟੀਮ ਨੂੰ ਬੇਨਤੀ ਆ ਕਿ ਉਹ ਆਪਣੀ ਜਿਹੜੀ ਕੋਰੀਓਗ੍ਰਾਫਰ ਕੋਰੀਓਗ੍ਰਾਫੀ ਕਰ।
ਨੇ ਇਹ ਝੱਖੜਾਂ 'ਚ ਬਲ ਰਹੇ ਦੀਵੇ ਹੀ ਸਾਡੀ ਪਹਿਚਾਨ ਨੇ। ਵਿੰਨ੍ਹ ਕੇ ਰੱਖ ਦੇਣਗੇ ਤੇਰੀ ਸ਼ੈਤਾਨੀ ਅੱਖ ਨੂੰ, ਸਾਡੇ ਤਰਕਸ਼ ਵਿੱਚ ਅਜਿਹੇ ਬਾਣ ਨੇ, ਸਾਡੇ ਤਰਕਸ਼ ਵਿੱਚ ਅਜਿਹੇ ਬਾਣ ਨੇ। ਪਹਿਲੀ ਪੇਸ਼ਕਾਰੀ ਮਜ਼ਦੂਰਾਂ ਦੇ ਹੱਕਾਂ 'ਚ। ਦੁਨੀਆ ਭਰ ਵਿੱਚ ਅੱਜ ਸ਼ਿਕਾਗੋ ਦੇ ਸ਼ਹੀਦਾਂ ਦਾ ਸਾਈਨ ਕਰਨੀ, ਤੇ ਜੇ ਕਿਤੇ ਤੁਸੀਂ ਆਪਣੀ ਨੇਕ ਕਮਾਈ ਵਿੱਚੋਂ ਕਦੇ ਦਸਵੰਧ ਕੱਢਦੇ ਹੋ ਤੇ ਅੱਜ ਦਾ ਦਸਵੰਧ ਇਸ ਮੰਚ ਲਈ ਕੱਢਣਾ। ਤੁਹਾਡੇ ਵੱਲੋਂ ਚੱਲ ਕੇ ਜੋ ਵੀ ਨੇਕ ਕਮਾਈ ਆਜ਼ਾਦ ਰੰਗਮੰਚ ਤੱਕ ਪਹੁੰਚੇਗੀ, ਆਜ਼ਾਦ ਰੰਗਮੰਚ ਉਸ ਨੂੰ ਬਹੁਤ ਵੱਡੇ ਅਰਥ ਦੇਵੇਗਾ, ਆਪਣੇ ਲੋੜੀਂਦੇ ਕਾਰਜਾਂ 'ਚ ਲਾਵੇਗਾ ਤੇ ਸਾਡੇ ਦਿਲਾਂ ਦੀਆਂ ਸਲੇਟਾਂ ਤੇ ਤੁਹਾਡਾ ਨਾਮ ਲਿਖਿਆ ਜਾਏਗਾ। ਸੋ ਪਹਿਲੀ ਪੇਸ਼ਕਾਰੀ ਮਜ਼ਦੂਰਾਂ ਦੇ ਹੱਕਾਂ ਵਿੱਚ, ਕਿਰਤੀਆਂ ਦੇ ਹੱਕਾਂ ਵਿੱਚ, ਮਿਹਨਤ ਕਸ਼ਾਂ ਦੇ ਹੱਕਾਂ ਵਿੱਚ। ਮੋਬਾਈਲ ਜਿਨ੍ਹਾਂ ਮੇਰੇ ਵੀਰਾਂ ਕੋਲ ਆ।
ਇੱਧਰ ਸਰ।
ਸਭ ਤੋਂ ਪਹਿਲਾਂ ਪ੍ਰੈਸ ਦਾ ਧੰਨਵਾਦ ਤੇ ਜਿਹੜੀ ਸਾਡੀਆਂ ਖਬਰਾਂ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਉਹ ਪਹੁੰਚਾਉਂਦੇ ਆ। ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਮਜ਼ਦੂਰ ਦਿਹਾੜਾ ਜਿਹੜਾ ਪੂਰੇ ਵਰਲਡ ਲੈਵਲ ਤੇ ਮਨਾਇਆ ਜਾ ਜਾਂਦਾ ਆ ਤੇ ਅੱਜ ਨਵਾਂ ਸ਼ਹਿਰ ਦੇ ਵਿੱਚ ਇੱਥੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਸਮੁੱਚਾ ਜਿਹੜਾ ਮਜ਼ਦੂਰ ਭਾਈਚਾਰਾ ਨਵੇਂ ਸ਼ਹਿਰ ਦਾ ਉਹ ਇਕੱਠਾ ਹੋਣ ਜਾ ਰਿਹਾ ਆ ਤੇ ਇਸ ਵੇਲੇ ਉਹ ਸੜਕਾਂ ਦੇ ਉੱਤੇ ਆਪਣਾ ਪ੍ਰਦਰਸ਼ਨ ਕਰ ਰਹੇ ਆ ਤੇ ਆਣ ਕੇ ਰੈਲੀ ਕਰੂਗੇ। ਤੇ ਆਪਾਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਬਾਬਾ ਜਗਤ ਰਾਮ ਜੀ ਦੇ ਸਥਾਨਾਂ ਤੋਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀ ਲੰਗਰ ਦੀ ਸੇਵਾ ਅੱਜ ਮਜ਼ਦੂਰ ਦਿਵਸ ਤੇ ਇੱਥੇ ਕੀਤੀ ਜਾ ਰਹੀ ਆ। ਤੇ ਅਸੀਂ ਸਮਝਦੇ ਹਾਂ ਵੀ ਜੇ ਕਿਸਾਨ ਔਰ ਮਜ਼ਦੂਰ ਇਕੱਠੇ ਹੋ ਕੇ ਲੜਨਗੇ ਤਾਂ ਉਹ ਦੇਸ਼ ਦਾ ਜਿਹੜਾ ਆ ਤਖਤਾ ਪਲਟਣ ਦੇ ਬਰਾਬਰ ਹੋਊਗਾ। ਤੇ ਲੰਮੇ ਸਮੇਂ ਤੋਂ ਸਾਡੀਆਂ ਇਹ ਕੋਸ਼ਿਸ਼ਾਂ ਰਹੀਆਂ ਵੀ ਮਜ਼ਦੂਰਾਂ ਦੇ ਨਾਲ ਰਲ ਕੇ ਘੋਲ ਸਾਂਝੇ ਜਿਹੜੇ ਲੜੇ ਜਾਣ। ਔਰ ਪੰਜਾਬ ਦੇ ਵਿੱਚ ਇੱਦਾਂ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਵੀ ਜਿੱਥੇ ਵਾਧੂ ਜ਼ਮੀਨ ਪਈ ਆ, ਜਿਹਦੇ ਤੇ ਵੱਡਿਆਂ ਲੋਕਾਂ ਦੇ ਕਬਜ਼ੇ ਆ, ਉਹਨੂੰ ਥੱਲੇ ਵਾਲੇ ਲੋਕ ਜਿਹੜੇ ਬੇਜ਼ਮੀਨੇ ਲੋਕ ਆ ਉਹਨਾਂ 'ਚ ਵੰਡਣ ਦੀਆਂ ਜਿਹੜੀਆਂ ਮਤਲਬ ਸਾਰੇ ਕੋਸ਼ਿਸ਼ਾਂ ਹੋ ਰਹੀਆਂ ਆ ਜਥੇਬੰਦੀਆਂ ਵੱਲੋਂ। ਤੇ ਅੱਜ ਵੀ ਇੱਥੇ ਐਦ ਕਰਾਂਗੇ, ਜਿੱਦਾਂ ਦੇ ਦੇਸ਼ ਦੀਆਂ ਪਾਲਿਸੀਆਂ ਆ ਮਜ਼ਦੂਰ ਵਿਰੋਧੀ ਆ, ਕਿਸਾਨ ਵਿਰੋਧੀ ਆ, ਉਹਦੇ ਲਈ ਚੇਤਨ ਕਰਨ ਦੇ ਲਈ ਅੱਜ ਜਿਹੜਾ ਮਜ਼ਦੂਰਾਂ ਦਾ ਆਪਣਾ ਦਿਨ ਹੈ ਉਹ ਅੱਜ ਉਹ ਮਨਾਉਣਗੇ ਤੇ ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ।
ਅੱਜ ਮਜ਼ਦੂਰ ਦਿਵਸ ਦੇ ਉੱਤੇ ਦੁਨੀਆ ਭਰ ਦੇ ਮਜ਼ਦੂਰਾਂ ਨੂੰ ਇਸ ਦਿਨ ਦੀ ਜਿਹੜੀ ਬਹੁਤ ਬਹੁਤ ਵਧਾਈ ਹੈ। ਪੂਰੇ ਦੁਨੀਆ ਭਰ ਦੇ ਵਿੱਚ ਅੱਜ ਮਜ਼ਦੂਰ ਜਿਹੜਾ ਹੈਗਾ ਆਪਣੇ ਕੰਮਾਂ ਕਾਰਾਂ ਦਾ ਲੇਖਾ ਜੋਖਾ, ਆਪਣੀਆਂ ਸੰਘਰਸ਼ਾਂ ਦਾ ਜਿਹੜਾ ਲੇਖਾ ਜੋਖਾ ਕਰ ਰਹੇ ਆ ਕਿ ਲੰਮੇ ਸਮੇਂ ਤੋਂ ਜਿਹੜਾ ਹੈਗਾ ਇਹ ਮਤਲਬ ਮਜ਼ਦੂਰ ਹੈ ਇਸ ਦਿਨ ਨੂੰ ਮਨਾਉਂਦੇ ਆ। ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ਿਕਾਗੋ ਦੇ ਸ਼ਹਿਰ ਦੇ ਵਿੱਚ ਕੁਛ ਮਜ਼ਦੂਰਾਂ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਹੈਗਾ ਇਹ ਮਈ ਦਿਵਸ ਹੈ ਜਿਹੜਾ ਇਹ ਸ਼ੁਰੂ ਹੋਇਆ। ਉਹ ਅੱਠ ਘੰਟੇ ਦੀ ਦਿਹਾੜੀ ਲਈ ਉਹਨਾਂ ਮਜ਼ਦੂਰਾਂ ਨੇ ਆਪਣੀਆਂ ਜਾਨਾਂ ਵਾਰੀਆਂ, ਜਿਹੜਾ ਹੈਗਾ ਲਹੂ ਡੁੱਲਿਆ। ਅਤੇ ਕਿਉਂਕਿ ਪਹਿਲਾਂ ਜਿਹੜੇ ਕਾਰਪੋਰੇਟ ਹੈ ਉਹਨਾਂ ਕੋਲੋਂ ਅਥਾਹ ਕੰਮ ਲੈਂਦੇ ਸੀਗੇ ਅਤੇ ਉਹਨਾਂ ਦੀ ਦਿਹਾੜੀ ਪਹਿਲਾਂ ਤਾਂ ਚੌਵੀ ਘੰਟੇ ਹੋਇਆ ਕਰਦੀ ਸੀ ਅਤੇ ਇੱਕ ਮਜ਼ਦੂਰ ਮਸ਼ੀਨ ਦੇ ਉੱਤੇ ਕੰਮ ਕਰਦਾ ਸੀ ਅਤੇ ਦੂਜਾ ਉਹਦੇ ਮੂੰਹ 'ਚ ਬੁਰਕੀਆਂ ਪਾਉਂਦਾ ਸੀ। ਉਦੋਂ ਬਾਅਦ 'ਚ ਫਿਰ ਸੋਲਾਂ ਘੰਟੇ ਦੀ, ਅਠਾਰਾਂ ਘੰਟੇ ਦੀ ਦਿਹਾੜੀ ਹੋਈ, ਫਿਰ ਸੋਲਾਂ ਘੰਟੇ ਦੀ, ਫਿਰ ਚੌਦਾਂ ਘੰਟੇ ਦੀ। ਇੱਦਾਂ ਮਜ਼ਦੂਰਾਂ ਨੇ ਆਪਣੇ ਸੰਘਰਸ਼ਾਂ ਦੇ ਨਾਲ ਇਹ ਅੱਠ ਘੰਟੇ ਦੀ ਦਿਹਾੜੀ ਦਾ ਸੰਘਰਸ਼ ਜਿਹੜਾ ਹੈਗਾ ਉਹ ਰਸ਼ੀਆ ਦੇ ਵਿੱਚ ਲੜਿਆ ਅਤੇ ਉਹਦੇ ਤੋਂ ਬਾਅਦ ਇਹ ਮਈ ਦਿਵਸ ਜਿਹੜਾ ਹੈਗਾ ਉਹ ਸ਼ੁਰੂ ਹੋਇਆ। ਅੱਜ ਜਦੋਂ ਕਾਰਪੋਰੇਟ ਜਗਤ ਹੈ ਜਿਹੜਾ ਉਹ ਸਮੁੱਚਾ ਦੁਨੀਆ ਭਰ ਦਾ ਕਾਰਪੋਰੇਟ ਹੈ, ਮਜ਼ਦੂਰਾਂ ਦੇ ਉੱਤੇ, ਕਿਰਤੀਆਂ ਦੇ ਉੱਤੇ ਉਹਨਾਂ ਦੇ ਸਾਧਨ ਵਿਹੂਣੇ ਉਹਨਾਂ ਨੂੰ ਕਰਨ ਲਈ ਪੱਬਾਂ ਭਾਰ ਹੋਇਆ ਪਿਆ ਔਰ ਹਮਲੇ ਕਰ ਰਿਹਾ। ਹਿੰਦ ਇੱਥੇ ਭਾਰਤ ਦੇ ਵਿੱਚ ਵੀ ਜਿਹੜਾ ਇਹ ਲਾਣਾ ਹੈਗਾ ਮੋਦੀ ਲਾਣਾ, ਜਾਂ ਇਹਦੇ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਲਗਾਤਾਰ ਮਜ਼ਦੂਰਾਂ ਦੇ ਨਾਲ ਧੱਕਾ ਕਰਦੇ ਆ ਰਹੇ ਹੈ, ਕਰਦੇ ਰਹੇ ਆ ਅਤੇ ਕਰਦੇ ਆ ਰਹੇ ਆ। ਅਤੇ ਇਹਨਾਂ ਨੇ ਜਿਹੜੇ ਚੁਤਾਲੀ ਕਾਨੂੰਨ ਸੀਗੇ, ਉਹਨਾਂ ਨੂੰ ਚਾਰ ਜਿਹੜਾ ਹੈਗਾ ਕੋਡਾਂ ਦੇ ਵਿੱਚ ਬਦਲ ਦਿੱਤਾ ਤੇ ਉਹਨਾਂ ਦੇ ਜਿਹੜੇ ਹੱਕ ਹਕੂਕ ਉਹਨਾਂ ਨੇ ਆਪਣੇ ਸੰਘਰਸ਼ਾਂ ਦੇ ਨਾਲ ਲਏ ਸੀਗੇ, ਆਪਣੀ ਹੜਤਾਲ ਕਰਨ ਦਾ ਅਧਿਕਾਰ ਸੀ, ਯੂਨੀਅਨ ਬਣਾਉਣ ਦਾ ਅਧਿਕਾਰ ਸੀਗਾ, ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਹੈਗਾ ਉਹ ਉਹਨਾਂ ਨੇ ਡਾਕਾ ਮਾਰਿਆ। ਤੇ ਅੱਜ ਹਾਲਾਤ ਇਹ ਬਣੀ ਪਈ ਆ ਵੀ ਜੇ ਕੋਈ ਆਪਣਾ ਸੰਘਰਸ਼ ਕਰਦਾ, ਹੱਕੀ ਸੰਘਰਸ਼ ਕਰਦਾ ਜਾਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣੀ ਲੜਾਈ ਲੜਦਾ, ਤਾਂ ਉਹਦੇ ਉੱਤੇ ਲਾਠੀਆਂ ਗੋਲੀਆਂ ਦੀ ਜਿਹੜਾ ਹੈਗਾ ਉਹ ਬਾਰਿਸ਼ ਕੀਤੀ ਜਾਂਦੀ ਹੈ, ਉਹਨਾਂ ਨੂੰ ਜੇਲ੍ਹਾਂ 'ਚ ਧੱਕਿਆ ਜਾਂਦਾ। ਇਹ ਸਮੁੱਚੇ ਜਿਹੜਾ ਹੈਗਾ ਕਿਰਤੀ ਵਰਗ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਇਹ ਸਾਰੇ ਲੋਕਾਂ ਦੇ ਉੱਤੇ ਇਹ ਵੱਡਾ ਜਿਹੜਾ ਹੈਗਾ ਅਟੈਕ ਹੈ। ਇਹਦੇ ਖਿਲਾਫ ਜਿਹੜਾ ਹੈਗਾ ਇੱਕ ਹਮਲਾ ਵਿੱਢਣ ਦੀ ਉਹ ਲੋੜ ਹੈ। ਤੇ ਜਦੋਂ ਜਿਹੜਾ ਹੈਗਾ ਇਹ ਫਸ ਜਾਂਦੇ ਆ ਕਾਰਪੋਰੇਟ, ਤਾਂ ਇਹ ਲੋਕਾਂ ਨੂੰ ਜੰਗਾਂ 'ਚ ਧੱਕਦੇ ਆ। ਜੋ ਅੱਜ ਦੀ ਹਾਲਾਤ ਵੀ ਇੱਦਾਂ ਬਣੀ ਹੋਈ ਆ ਵੀ ਹਿੰਦੁਸਤਾਨ ਪਾਕਿਸਤਾਨ ਦੇ ਨਾਲ ਜੰਗ ਲੜਨ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ, ਉਹਦਾ ਕਾਰਨ ਇਹ ਹੈ ਵੀ ਇਹ ਜਿਹੜੇ ਲੋਕਾਂ ਦੇ ਮਸਲੇ ਹੱਲ ਕਰਨ ਤੋਂ ਅਸਮਰੱਥ ਹੈ ਔਰ ਉਹਨਾਂ ਨੂੰ ਜਵਾਬ ਦੇਣ ਦੇ ਜਿਹੜਾ ਹੈਗਾ ਕਾਬਲ ਨਹੀਂ ਹੈ। ਇਸ ਕਰਕੇ ਲੜਾਈ 'ਚ ਉਲਝਾ ਕੇ ਲੋਕਾਂ ਦਾ ਧਿਆਨ ਇੱਧਰ ਉੱਧਰ ਜਿਹੜਾ ਹੈਗਾ ਕਰਕੇ ਲੋਕਾਂ ਨੂੰ ਜਿਹੜਾ ਹੈਗਾ ਉਹ ਫਸਾਉਣਾ ਚਾਹੁੰਦੇ ਆ। ਤੇ ਲੋਕਾਂ ਨੂੰ ਚਾਹੀਦਾ ਵੀ ਅੱਜ ਦੇ ਦਿਨ ਪ੍ਰਣ ਕਰਨ ਵੀ ਇਹ ਇਕੱਠੇ ਹੋ ਕੇ ਸਮੁੱਚੇ ਮਜ਼ਦੂਰ ਜਿਹੜਾ ਹੈਗਾ ਇਸ ਇਸ ਲੜਾਈ ਨੂੰ ਲੜਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।